ਨਵੇਂ ਟਰੈਕਟਰ ਦੀਆਂ। ਤੇ ਬਾਈ ਇਹਨਾਂ ਦਾ Arjun ਟਰੈਕਟਰ ਵਿੱਚ ਕੱਟਿਆ ਬਾਈ, ਉਹਦੀ ਆਪਾਂ ਤੁਹਾਨੂੰ ਬਲੌਗ ਬਣਾ ਕੇ ਦਿਖਾਵਾਂਗੇ ਕਿਹੜਾ ਟਰੈਕਟਰ ਕੱਟਿਆ ਆਇਆ ਵਿੱਚ। 90 ਪੈਸੇ ਬਾਈ, ਚਾਰੇ ਟਾਇਰਾਂ ਦੀ ਕੰਡੀਸ਼ਨ ਹੈ, ਕੰਪਨੀ ਦੇ ਟਾਇਰ ਹੈ ਗੁੱਡੀਅਰ ਦੇ। ਤੇ ਕਾਲੇ ਵੀਰੇ ਇਹ ਟਰੈਕਟਰ ਦੂਆ ਆਇਆ ਨਾ ਆਪਣਾ ਸ਼ਟਲ ਗੇਅਰ ਵਾਲਾ।
ਸ਼ਟਲ ਗੇਅਰ ਹੈ ਵੀਰੇ। ਲਓ ਜੀ।
ਤੇ ਲੋ ਬਾਈ ਸਾਡੇ ਅੱਜ ਰੋਪੜ Johandeere ਵਾਲੇ ਵੀਰਾਂ ਨੇ ਟਰੈਕਟਰ ਦੇਤਾ ਜੀ 50-50 ਡੀ। ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ। ਬਸ ਠੀਕ ਹੈ ਜੀ, ਓਕੇ ਜੀ। ਹੋਰ ਕਾਲੇ ਬਾਈ ਕਿਆ ਹਾਲ ਹੈ?
ਵਧੀਆ ਵੀਰੇ, ਵਧੀਆ ਜੀ।
ਠੀਕ ਹੈ, ਕਰਤੀ ਵਧਾਈਆਂ ਅੱਜ?
ਹਾਂਜੀ ਹਾਂਜੀ।
ਠੀਕ ਆ। ਕਿਹੜੇ ਪਿੰਡ ਦੇਤਾ ਟਰੈਕਟਰ ਅੱਜ?
50 ਡੀ, ਇਹ ਨਾਨਕ ਦਾ ਦਿੱਤਾ ਵੀਰੇ, 50 D 4x4।
ਠੀਕ ਆ, ਠੀਕ ਆ, ਬੰਦੇ ਆਪਣੇ ਜਾਣਕਾਰ ਆ ਵੈਸੇ। ਤੇ ਬਾਈ ਕੱਲ ਵੀ ਆਪਾਂ ਨੇ ਇਹਦੀ ਬਣਾਈ ਸੀ ਵੀਡੀਓ ਟਰੈਕਟਰ ਦੀ।
5-4 ਦਿਨ ਤੋਂ 4 ਦਿਨ।
50-50 ਡੀ ਦਿੱਤਾ ਇਹ ਲੋ ਹਾਈ ਮੀਡੀਅਮ ਦੇ ਵਿੱਚ ਜਿਹੜਾ ਨਵਾਂ ਟਰੈਕਟਰ ਇਹਨਾਂ ਦਾ ਆਇਆ। ਤੇ ਪਿਛਲੇ ਟਾਇਰ 15 9 28 ਦੇ ਆ ਜੀ, ਮੂਹਰੇ ਟਾਇਰ ਹੈਗੇ 9 5 20 ਦੇ।
ਨਾਲ ਵੀ ਚੱਲੀ ਵੀ ਹੈ, ਸਵੀਟਰ ਵੀ ਚੱਲੀ ਵੀ ਹੈ।
ਮਿਲੋ ਬਾਈ ਸਾਡੇ ਪਵਨ ਵੀਰ ਨੂੰ। ਹੋਰ ਪਵਨ ਬਾਈ, ਤੇਰੇ ਮੂਹਰੇ ਦਾ Johandeere ਵੀ ਛੋਟਾ ਜਿਹਾ ਲੱਗਦਾ ਭਰਾਵਾ।
ਜੀ ਵੀਰੇ। ਲੱਗਣਾ ਹੀ ਆ, ਕਿਆ ਕਰੀਏ ਹੁਣ।
ਹੈਂ ਠੀਕ ਆ। ਤੇ ਅੱਜ ਟਰੈਕਟਰ ਚੱਲਿਆ ਨਾਨਕਰਾ ਪਿੰਡ ਬਾਈ?
ਨਾਨਕਰਾ ਨੂਰਪੁਰ ਬੇਦੀ ਵੱਲ।
ਠੀਕ ਆ, ਠੀਕ ਆ ਬਾਈ। ਨੂਰਪੁਰੇ ਦੀ ਆਪਣਾ ਟਰੈਕਟਰ ਵਧੀਆ ਵਿਕਣ ਲੱਗ ਗਿਆ ਹਨਾ?
ਉਧਰ ਜ਼ਿਆਦਾ ਵਿਕਦਾ ਆਪਣਾ।
ਹਨਾ ਨੂਰਪੁਰੇ ਹਨਾ?
ਹਾਂ।
ਠੀਕ ਆ। ਆਪਣੇ ਵੀਰੇ ਇੱਕ ਥੋੜ੍ਹੀ ਜਿਹੀ ਇਹਦੇ ਮੁਰਲੇ ਟਾਇਰ ਥੋੜ੍ਹੇ ਜਿਹੇ ਉਹ ਨਹੀਂ ਹੈਗੇ ਕਿ ਉੱਦਾਂ ਹੀ ਲੱਗਦੇ ਆ?
ਪਤਾ ਨਹੀਂ, ਹਵਾ ਜ਼ਿਆਦਾ ਯਾਰ, ਚੱਕ ਹੋਇਆ ਵਾ ਨਾ ਮੂਹਰੇ ਤੇ।
ਅੱਛਾ, ਮੂਹਰੇ ਤੇ ਸ਼ੱਕ ਹੋਇਆ ਹੋਇਆ ਥੋੜ੍ਹਾ ਜਿਹਾ
ਬਸ ਚੁੱਪੇ ਰਹਿ ਤੂੰ।
ਬਾਈ। ਥੋੜ੍ਹਾ ਜਿਹਾ ਬਾਈ ਕਹਿੰਦਾ ਵੀ ਹੈਗਾ ਮੂਹਰੇ ਦੇ ਉੱਚ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਦਾ ਨਹੀਂ ਵੀ ਮੂਹਰਲੇ ਟਾਇਰ ਜੇ ਥੋੜ੍ਹੇ ਜਿਹੇ ਛੋਟੇ ਹੁੰਦੇ, ਕਿਉਂਕਿ ਪਿਛਲੇ ਟਾਇਰ 15 ਨੇ ਬਾਈ, 15 ਤੇ ਬੜੇ ਟਾਇਰ ਨਹੀਂ ਆਪਾਂ ਇਹਦੇ ਵਿੱਚ ਕਰ ਸਕਦੇ ਹੈਗੇ। ਤੇ ਬਾਕੀ ਜੋ ਵੀ ਅਸੈਸਰੀ ਆ ਬਾਈ, ਜਿੱਦਾਂ ਮੰਨ ਕੇ ਚੱਲੋ ਹੁੱਕ, ਡੰਡਾ, ਫੱਟੀ, ਸਾਰਾ ਕੁਛ ਨਾਲ ਆ। ਬੰਪਰ ਨਹੀਂ ਬਾਈ ਨਾਲ, ਬੰਪਰ ਐਕਸਟਰਾ ਹੈ। ਠੀਕ ਹੈ ਜੀ। ਤੇ ਬਾਕੀ ਰੇਟ ਬਾਈ ਤਕਰੀਬਨ ਮੰਨ ਕੇ ਚੱਲੋ ਤੁਹਾਨੂੰ ਮੈਂ ਪੁੱਛ ਕੇ ਦੱਸ ਦਿੰਦਾ ਬਾਈ ਉਹਨਾਂ ਨੂੰ ਵੀ ਕਿੰਨੇ ਕੁ ਇਹਦੇ ਰੇਟ ਕਰਦੇ ਆ। ਬਾਕੀ ਚਲੋ ਹਰੇਕ ਡੀਲਰ ਦਾ ਹਰੇਕ ਦਾ ਬਾਈ ਅਲੱਗ-ਅਲੱਗ ਰੇਟ ਹੁੰਦਾ, ਰੇਟ ਕਿਸੇ ਦਾ ਕੋਈ ਫਿਕਸ ਨਹੀਂ ਹੁੰਦਾ ਹੈਗਾ। ਠੀਕ ਹੈ ਜੀ। ਪਰ ਟਰੈਕਟਰ ਬਾਈ ਬਹੁਤ ਸੋਹਣਾ, ਤਿੱਖਾ ਟਰੈਕਟਰ ਹੈ ਇਹ ਪੂਰਾ। ਪਹਿਲਾਂ ਇਹਦੇ 'ਚ ਦਿੱਕਤ ਸੀਗੀ ਥੋੜ੍ਹੀ ਜਿਹੀ ਵੀ ਇਹਦੇ 'ਚ ਆਪਸ਼ਨ ਨਹੀਂ ਸੀਗੀ ਸਪੀਡਾਂ ਦੀ, ਹੁਣ ਉਹ ਕੰਪਨੀ ਨੇ ਚੱਕਤੀ ਇਹਦੀ। ਇੱਧਰ ਇਹਦੇ ਗੇਅਰ 4 ਹੈ, ਨਹੀਂ ਬਾਕੀ ਜਿੱਦਾਂ 52 0 52 10 ਦੇ ਇੱਧਰ 3 ਗੇਅਰ ਆਉਂਦੇ ਆ, ਇਹਨੂੰ ਇੱਧਰ 4 ਹੈ, ਇੱਧਰ 3 ਗੇਅਰ ਹੈ ਇਹਦੇ। ਠੀਕ ਹੈ ਜੀ। ਲਓ ਜੀ ਦੇਖ ਲਓ ਤੁਸੀਂ, ਤੁਹਾਨੂੰ ਪਰਲੇ ਪਾਸੇ ਮੈਂ ਜਾ ਕੇ ਦਿਖਾਉਣਾ। ਲਓ ਜੀ ਇੱਧਰ ਇਹਦੇ ਗੇਅਰ ਹੈਗੇ ਆ 3, ਇੱਧਰ A B C, ਚੌਥਾ ਇਹਦਾ ਰਿਵਰਸ ਹੈ। ਲਓ ਜੀ A B C ਚੌਥਾ ਗੇਅਰ ਰਿਵਰਸ ਹੈ। ਠੀਕ ਆ। ਆਹ ਇਹਦਾ 4 ਵੀਲ ਵਾਲਾ ਗੇਅਰ ਆ ਜੀ। ਆਹ PTO ਵਾਲਾ 540, 500 ਤੇ ਦੂਜੀ ਆਪਣੀ ਇਕੋਨਮੀ, ਆਹ ਦੂਜਾ ਰਿਵਰਸ PTO ਵਾਲਾ। ਠੀਕ ਹੈ ਜੀ।
ਬਾਕੀ ਪੰਪ ਇਹਦਾ ਦੂਜੇ ਬਾਈ ਆਪਣਾ ਇਨਲਾਈਨ ਪੰਪ ਵਾਲਾ ਸੇਮ 5210 ਵਾਲਾ। 5210 ਵਿੱਚ ਟਰਬੋ ਦੀ ਆਪਸ਼ਨ ਆਉਂਦੀ ਆ, ਇਹ ਬਾਈ ਆਪਣਾ ਵਿਦਆਊਟ ਟਰਬੋ ਆਉਂਦਾ। ਬਾਕੀ ਲਗਭਗ ਇੰਜਣ ਦੀ ਸੀਸੀ ਤੇ ਇਹਨਾਂ ਦੇ ਸਾਰੇ ਟਰੈਕਟਰਾਂ ਦੀ ਸੇਮ ਹੈ। ਜੌਂਡੀਅਰ ਦਾ ਤੁਸੀਂ ਕੋਈ ਵੀ ਮਾਡਲ ਲੈ ਲਓ, ਇੰਜਣ ਸੀਸੀ ਤੁਹਾਨੂੰ ਸੇਮ ਹੀ ਮਿਲਣੀ ਹੈ। ਕਿਸੇ ਵਿੱਚ ਟਰਬੋ ਦਾ ਫਰਕ ਹੈ, ਕਿਸੇ ਵਿੱਚ ਹਿੱਸੇ ਦਾ ਫਰਕ ਹੈ। ਸਿਰਫ ਇਹਨਾਂ ਚੀਜ਼ਾਂ ਨਾਲੇ ਮਾੜੀ ਮੋਟੀ ਪਾਵਰ ਇਹਨਾਂ ਨੇ ਵਧਾਈ ਘਟਾਈ ਹੋਈ ਆ, ਬਾਕੀ ਤਾਂ ਹੋਰ ਕੋਈ ਐਡਾ ਫਰਕ ਹੈ ਨਹੀਂ। ਠੀਕ ਹੈ ਜੀ। ਲੋ ਬਾਈ ਆਵਾਜ਼ ਸੁਣੋ ਟਰੈਕਟਰ ਦੀ। ਤੇ ਬਾਈ 5050D 3 speed tractor ਚੱਲੇ ਅੱਜ ਇਹ ਨਾਨਗਰਾ ਪਿੰਡ। ਬਾਈ ਇਹਨਾਂ ਨੂੰ ਸਾਡੇ ਏਜੰਸੀ ਵਾਲੇ ਵੱਲੋਂ ਲੱਖ ਲੱਖ ਮੁਬਾਰਕ ਨਵੇਂ ਟਰੈਕਟਰ ਦੀਆਂ। ਤੇ ਬਾਈ ਇਹਨਾਂ ਦਾ Arjun ਟਰੈਕਟਰ ਵਿੱਚ ਕੱਟਿਆ ਬਾਈ, ਉਹਦੀ ਆਪਾਂ ਤੁਹਾਨੂੰ ਬਲੌਗ ਬਣਾ ਕੇ ਦਿਖਾਵਾਂਗੇ ਕਿਹੜਾ ਟਰੈਕਟਰ ਕੱਟਿਆ ਆਇਆ ਵਿੱਚ। Gear pro B1 hand brake ਲੱਗੀ ਹੋਈ ਆ ਬਾਈ। ਵਾਹਿਗੁਰੂ ਸੁੱਖ ਰੱਖੀ, ਭਲਾ ਕਰੀ ਸਭ ਦਾ। ਲਓ ਜੀ। ਤੇ ਬਾਈ ਜਿਹੜਾ ਟਰੈਕਟਰ ਦਿੱਤਾ ਸੀ ਬਾਈ ਇਹਨਾਂ ਨੇ 50 50 D 4 wheel, ਉਹਦੇ ਵਿੱਚ ਆਹ ਟਰੈਕਟਰ ਆਏ ਵਿੱਚ, ਆਪਾਂ ਨੇ ਕੱਲ ਵੀ ਦੱਸਿਆ ਸੀ ਬਲੌਗ ਦੇ ਵਿੱਚ। ਤੇ ਆਹ ਟਰੈਕਟਰ ਅੱਜ ਵਿੱਚ ਆਇਆ ਇਹਨਾਂ ਕੋਲ। ਹੋਰ ਕਾਲੇ ਵੀਰੇ ਠੀਕ ਠਾਕ?
ਵਧੀਆ ਬਾਈ, ਵਧੀਆ। ਵਧੀਆ ਵੀਰੇ, ਠੀਕ ਠਾਕ।
ਹੋਰ ਨਵੀਂ ਤਾਜੀ? ਟਰੈਕਟਰ ਦਈ ਜਾਂਦੇ ਬਾਈ?
ਹਾਂਜੀ ਹਾਂਜੀ,
ਸਾਡੇ ਬਾਈ ਰੋਪੜ ਜਾਣੀ ਕਿ Johandeere ਏਜੰਸੀ ਚੋਂ ਕਾਲਾ ਵੀਰ ਬਹੁਤ ਵਧੀਆ ਕੰਮ ਕਰਦਾ, ਜਾਣੀ ਕਿ ਜ਼ਿਆਦਾਤਰ ਜਿੰਨੇ ਟਰੈਕਟਰ ਵਿਕੇ ਆ ਪਹਿਲੇ ਨੰਬਰ ਤੇ ਬਾਈ ਨੇ ਟਰੈਕਟਰ ਵੱਧ ਵੇਚੇ ਆ ਜ਼ਿਆਦਾਤਰ। ਤੇ ਹੋਰ ਕਾਲੇ ਵੀਰੇ?
ਵਧੀਆ ਬਾਈ।
ਵੈਸੇ ਬਾਈ ਕਾਲੇ ਬਾਈ ਨੇ ਪਹਿਲਾਂ ਵੀ Johandeere ਏਜੰਸੀ ਦੇ ਵਿੱਚ ਕੰਮ ਕਰਿਆ ਹੋਇਆ ਤੇ ਲਗਭਗ 15-20 ਸਾਲ ਦਾ ਐਕਸਪੀਰੀਅੰਸ ਹੈ। ਇਹ ਚੀਜ਼ ਦਾ ਫਰਕ ਪੈਂਦਾ ਬਾਈ ਬਹੁਤ ਜ਼ਿਆਦਾ। ਤੇ ਕਾਲੇ ਵੀਰੇ ਆਹ ਟਰੈਕਟਰ ਵਿੱਚ ਕੱਟ ਲਿਆ ਫਿਰ?
ਇਹ ਵੀਰੇ 50 50 D 4x4 ਦਿੱਤਾ ਆਪਾਂ ਨੇ ਤੇ 13 ਮਾਡਲ 605 ਵਿੱਚ ਕੱਟਿਆ।
ਠੀਕ ਆ, ਠੀਕ ਆ ਬਾਈ।
ਹਾਂਜੀ
ਤੇ ਕਾਲੇ ਵੀਰ ਆਪਾਂ ਥੋੜੀ ਜਿਹੀ ਦੱਸ ਦਈਏ ਵੀ ਟਰੈਕਟਰ ਆਪਣੇ ਇਹ ਖਾਸ ਬੰਦੇ ਕੋਲ ਹੀ ਆਇਆ ਹੋਇਆ ਹਨਾ।
ਹਾਂਜੀ ਹਾਂਜੀ, ਖਾਸ ਬੰਦਾ ਜੀ।
ਤੇ ਟਰੈਕਟਰ ਬਾਈ ਸਾਫ ਆ, ਥੋੜਾ ਜਿਹਾ ਧੋਣੇ ਵਾਲਾ ਜ਼ਰੂਰ ਹੋਇਆ ਵਾ ਇਹ, ਉਦਾਂ ਹੀ ਦੇਖੋ ਮਿੱਟੀ ਨਾਲ।
ਉਹ ਧੋ ਕੇ ਖੜਾਉਂਗੇ ਫਿਰ ਥੋੜਾ ਫਰਕ ਪੈ ਜਾਣਾ
ਹਾਂ ਆਹ ਦੇਖੋ ਬਾਈ ਕਿਵੇਂ ਕਿੰਨੀ ਕਿੰਨੀ ਮਿੱਟੀ ਪਈ ਹੋਈ ਉੱਪਰ ਆ ਦੇ ਆ ਲਓ।
ਇਹਦਾ। ਕੁਛ ਉਵੇਂ ਹੀ ਕਰਦਾ ਇੱਥੇ ਮਿੱਟੀ ਉਹਦੇ ਕਰਕੇ, ਜੀਰੀ ਕਰਕੇ ਜ਼ਿਆਦਾ ਆ।
ਠੀਕ ਹੈ ਜੀ। ਤੇ ਅੱਜ ਬਾਈ ਸਾਡੇ ਉਰੇ ਚੱਕ ਹੋਈ ਹੈ ਜਿਹਦੀ ਬਹੁਤ ਬੁਰਾ ਹਾਲਤ ਆ। ਕਾਲੇ ਵੀਰੇ ਟਾਇਰ ਹੋਣਗੇ 85 ਪੈਸੇ, 85 90 ਪੈਸੇ ਬਾਈ, ਚਾਰੇ ਟਾਇਰਾਂ ਦੀ ਕੰਡੀਸ਼ਨ ਹੈ, ਕੰਪਨੀ ਦੇ ਟਾਇਰ ਆ ਗੁੱਡੀਅਰ ਦੇ।
ਇੰਨੇ ਹੈਗੇ ਵੀਰੇ, 85 85 90 ਪੈਸੇ ਟਾਇਰ।
ਤੇ ਕਾਲੇ ਵੀਰੇ ਇਹ ਟਰੈਕਟਰ ਦੂਆ ਆ ਨਾ ਆਪਣਾ ਸ਼ਟਲ ਗੇਅਰ ਵਾਲਾ?
ਸ਼ਟਲ ਗੇਅਰ ਹੈ ਵੀਰੇ।
ਠੀਕ ਆ।
ਹਾਂ,
ਕਾਲੇ ਵੀਰੇ ਇਹ ਟਰੈਕਟਰਾਂ ਜਦ ਵੀ ਇਹਨਾਂ ਦਾ ਰੇਟ ਦਾ ਮੇਰੇ ਹਿਸਾਬ ਨਾਲ 30-40 ਹਜ਼ਾਰ ਦਾ ਫਰਕ ਸੀ ਸ਼ਟਲ ਗੇਅਰ ਦਾ।
ਸ਼ਟਲ ਗੇਅਰ ਤਾਂ ਮਹਿੰਗਾ ਤਾਂ ਹੋਇਆ ਨਾ ਟਰੈਕਟਰ, ਉਹ ਜਿਹੜਾ ਆਇਆ ਮਹਿੰਗਾ ਤਾਂ ਰੇਟ
ਹਾਂ ਮਹਿੰਗਾ ਤਾਂ ਇਹਨਾਂ ਨੂੰ ਉੱਦਾਂ ਜ਼ਿਆਦਾ ਲੋਕ ਮੈਟ ਗੇਅਰ ਵਾਲੇ ਕਹਿੰਦੇ ਆ ਹਨਾ, ਮੈਟ ਗੇਅਰ ਵਾਲਾ ਵੱਜਦਾ।
ਨਾ। ਹਾਂਜੀ ਹਾਂਜੀ ਹਾਂਜੀ।
ਤੇ ਛਤਰੀ ਛੁਤਰੀ ਲੱਗੀ ਹੋਈ ਆ ਬਾਈ ਟਰੈਕਟਰ ਨੂੰ। ਤੇ ਟਰੈਕਟਰ ਬਾਈ ਕਾਲੇ ਮੈਂ ਦੇਖਿਆ ਵੀਰੇ ਚਲਾ ਚਲੂ ਕੇ ਟਰੈਕਟਰ ਦੀ ਚਲਾਈ ਸੋਹਣੀ,
ਨਹੀਂ, ਟਰੈਕਟਰ 'ਚ ਨੁਕਸ ਕੋਈ ਨਹੀਂ, ਕੋਈ ਕੰਮ ਨਹੀਂ ਹੋਣਾ, ਕੁਝ ਨਹੀਂ ਹੈਗਾ। ਬਸ ਜਿੱਦਾਂ ਬੰਦਾ ਲੈ ਕੇ ਜਾਏ ਤਸੱਲੀ ਹੋਊਗੀ।
ਤਸੱਲੀ ਆ ਤੇਰੀ? ਠੀਕ ਆ।
ਹਾਂ, ਗਰੀਬ ਬੰਦੇ ਦਾ ਇਹ ਨਹੀਂ ਹੈਗਾ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਉੱਪਰ,
ਬਾਕੀ ਨੰਬਰ 2 ਗੱਲ ਬਾਈ, ਸਾਡੇ ਜਿਹੜੇ ਏਜੰਸੀਆਂ ਵਿੱਚ ਟਰੈਕਟਰ ਕੱਟ ਹੁੰਦੇ ਨੇ ਨਾ, ਯਾਨੀ ਕਿ ਸਾਡੇ ਕੋਲ ਆ ਕੇ ਇੱਥੇ ਟਰੈਕਟਰ ਦੀ ਕੋਈ ਛੇੜਖਾਨੀ ਨਹੀਂ ਹੁੰਦੀ ਬਾਈ। ਜਿਵੇਂ ਟਰੈਕਟਰ ਜੱਟ ਦੇ ਘਰ ਤੇ ਆ ਗਿਆ ਉਦਾਂ ਹੀ ਖੜਾ ਏ। ਉਰੇ ਤਾਂ ਸਮਝ ਲਓ ਵੀ ਪਾਣੀ ਤੱਕ ਵੀ ਨਹੀਂ ਮਾਰਦੇ ਟਰੈਕਟਰ ਤੇ, ਜਿਵੇਂ ਖੜਾ ਲੀਕ ਕੋਈ, ਹਾਂ ਉਦਾਂ ਚਲੇ ਜਾਣਾ ਬਾਈ।
ਜਿੱਦਾਂ ਆਇਆ ਉਦਾਂ ਹੀ ਚਲੇ ਜਾਣਾ।
ਅੱਧ ਨਾਲੋਂ ਵੱਧ ਟਰੈਕਟਰ ਏਜੰਸੀਆਂ ਵਿੱਚ ਤੇ ਵਪਾਰੀ ਬੰਦਾ ਲੈ ਜਾਂਦਾ ਹੈ ਨਾ ਵੀਰੇ?
ਵਪਾਰੀ ਬੰਦਾ। ਹਾਂਜੀ ਹਾਂ।
ਹਾਂ, ਯਾਨੀ ਕਿ ਜਿੰਨੇ ਵੀ ਇੱਧਰ ਮੋਗੇ ਬਰਨਾਲੇ ਵਾਲੇ ਬਹੁਤ।
ਪੂਰੀ ਸੁਰਖੀ ਬਿੰਦੀ ਸਾਰੀ ਵਪਾਰੀ ਉਹ ਕਰਦਾ, ਅਸੀਂ ਕੁਛ ਨਹੀਂ ਕਰਦੇ ਹੈਗੇ।
ਹਾਂ, ਜਿਹੜੀ ਬਾਈ ਗਾਹਾਂ ਤਿਆਰੀ ਬਿਆਰੀ ਕਰਦੇ ਆ ਉਹ ਗਾਹਾਂ ਜਾ ਕੇ ਹੁੰਦੀ ਆ।
ਸਾਡੇ ਕੋਲ ਜਿੱਦਾਂ ਆ ਗਿਆ ਉਦਾਂ ਹੀ ਖੜਾ ਹੈ।
ਉਰੇ ਤਾਂ ਸਮਝ ਲਓ ਜਿਵੇਂ ਆਏ ਹੋਇਆ ਟਰੈਕਟਰ ਉਦਾਂ ਹੀ ਖੜੇ ਆ। ਕੱਲ੍ਹ ਵੀਰੇ ਮਾੜਾ ਸਟਾਰਟ ਕਰ ਦੂੰਗਾ ਟਰੈਕਟਰ। ਲੈ ਬਾਈ ਉੱਪਰੇ ਬਹਿ ਜਾ ਬਾਈ ਬਣ ਕੇ, ਥੱਲੇ ਤੇ ਨਾ ਸਲਫ ਮਾਰੇ ਕਰ ਬਾਈ। ਆਪਾਂ ਕਈ ਵਾਰ ਗਲਤੀ ਕਰਦੇ ਹਾਂ, ਥੱਲੇ ਤੋਂ ਕਦੇ ਵੀ ਸਲਫ ਮਾਰਨੀ ਚਾਹੀਦੀ। ਦੋ ਤਿੰਨ ਵਾਰ ਮੇਰੇ ਨਾਲ। ਲੋ ਬਾਈ ਆਵਾਜ਼ ਚੈੱਕ ਕਰੋ ਟਰੈਕਟਰ। ਤੋਰੀ ਕਾਲੇ ਮੇਰੇ ਮਾੜਾ ਸ਼ਟਲ ਗੇਅਰ ਪਾ ਕੇ। ਲੈ ਬਾਈ ਸ਼ਟਲ ਗੇਅਰ ਦਾ ਹੈ ਬਾਈ ਬਹੁਤ ਸੁੱਖ ਹੈ। ਇਹ ਚੌਥੇ ਜੇ ਤੋਰ ਲਓ ਬਾਈ ਟਰੈਕਟਰ ਨੂੰ। ਗੇਅਰ ਪਾ ਲਾ ਗੇਅਰ, ਹਾਂ ਗੇਅਰ ਨਹੀਂ ਪਾਇਆ। ਲੈ ਬਾਈ ਬਾਕੀ ਟਰੈਕਟਰ ਚੰਗੀ ਤਰ੍ਹਾਂ ਧੋਣੇ ਵਾਲਾ ਬਾਈ, ਮਰਾੜ ਮੂੜ ਟਰੈਕਟਰ ਦੇ ਬਹੁਤ ਸੋਹਣੇ ਪਏ ਆ। ਆਹ ਦੇਖ ਲਓ ਰੰਗ ਰੁੰਗ ਲਿਬੜਿਆ ਹੋਇਆ ਮਿੱਟੀ ਨਾਲ ਟਰੈਕਟਰ ਬਹੁਤ ਬੁਰੀ ਤਰ੍ਹਾਂ, ਕਿਤੇ ਤੇ ਕੋਈ ਟਰੈਕਟਰ ਰੰਗ ਪੇਂਟ ਨਹੀਂ ਹੈਗਾ। ਠੀਕ ਹੈ ਜੀ, ਹੁੱਕ ਹੱਕ ਦੇਖ ਲਓ, ਪਿੱਛੇ ਦੇ ਟਰੈਕਟਰ ਸਾਫ ਸੁਥਰਾ ਪੂਰਾ। ਖੇਤੀਬਾੜੀ ਵਾਲਾ ਟਰੈਕਟਰ ਬਾਈ, ਟਰਾਲੀ ਬਣੀ ਚੱਲਿਆ ਹੋਇਆ, ਇਹ ਗੱਲ ਦੀ ਤਸੱਲੀ ਆ। ਰੋਪੜ ਦਾ ਨੰਬਰ ਹੈ PB 12, ਪੂਰਾ ਸਾਂਭਿਆ। ਅਗਲੇ ਲਾ ਦੇ ਵੀਰੇ ਪਿੱਛੇ। ਬਾਕੀ ਮੇਰੇ ਵੀਰੋ ਆਪਣੀ ਤਸੱਲੀ ਆਪ ਆ ਕੇ ਕਰਿਆ ਕਰੋ, ਹਰੇਕ ਵੀਡੀਓ ਵਿੱਚ ਆਪਾਂ ਦੱਸਦੇ ਹਾਂ ਗੱਲ ਇਹ। ਸਾਡੀ ਚਲੋ ਤਸੱਲੀ ਹੁੰਦੀ ਆ ਬਾਈ, ਸਾਡੀ ਚੀਜ਼ ਅਸੀਂ ਮਾੜੀ ਵੀ ਨਹੀਂ ਕਹਿ ਸਕਦੇ। ਆਪਾਂ ਤੁਹਾਨੂੰ ਜੋ ਚੀਜ਼ ਦੇਣੀ ਆ ਸੱਚ ਦੱਸ ਕੇ ਦੇਣੀ ਆ ਬਾਈ, ਤੁਹਾਨੂੰ ਸਾਹਮਣੇ ਦਿਖਾ ਕੇ ਦੇਣੀ ਆ। ਆਪਾਂ ਤੁਹਾਡੇ ਨਾਲ ਕੋਈ 10 15 20 ਹਜ਼ਾਰ ਪਿੱਛੇ ਕਿਸੇ ਗੱਲ ਦਾ ਝੂਠ ਨਹੀਂ ਬੋਲਣਾ, ਨਾ ਆਪਾਂ ਬੋਲਣਾ, ਨਾ ਲੋੜ ਆ ਆਪਾਂ ਨੂੰ। ਠੀਕ ਨਹੀਂ ਕਾਲੇ ਬਾਈ?
ਆ ਠੀਕ ਹੈ ਵੀਰੇ।
ਤੇ ਕਾਲੇ ਵੀਰੇ ਆਹ ਇਹਨੂੰ ਲੀਵਰ ਯਾਰ ਦੂਏ ਨੂੰ ਨਹੀਂ ਹੁੰਦਾ, ਇਹਨੂੰ ਲੱਗਿਆ ਹੋਇਆ ਯਾਰ। ਆਹ ਪੀਟੀਓ ਵਾਲਾ
ਪੀਟੀਓ ਵਾਲਾ ਕਲੱਚ ਹੈ ਇਹ।
ਇਹ ਉਦਾਂ ਜਿੱਦਾਂ 855 ਨੂੰ ਆਉਂਦਾ ਹੈ ਨਾ ਬਾਈ, ਪੀਟੀਓ ਕਲੱਚ ਅੰਗੇਜ
ਹਾਂ, ਪੀਟੀਓ ਕਲੱਚ ਹੈ, ਪੀਟੀਓ ਕਲੱਚ ਹੈ। ਹਾਂ, ਜਿੱਦਾਂ ਹੁਣ ਦੂਏ ਕਲੱਚ, ਆਹ ਕਲੱਚ ਦੱਬਣ ਦੀ ਲੋੜ ਨਹੀਂ ਫਿਰ
ਡਿਸਅੰਗੇਜ ਬਾਈ। ਇਹਨੂੰ ਆ ਵੀ ਲੀਵਰ ਐਕਸਟਰਾ ਲੱਗਿਆ ਵਾ, ਪਤਾ ਨਹੀਂ ਕਾਹਦਾ ਯਾਰ ਇਹ।
ਪੀਟੀਓ ਕਲੱਚ ਹੋ ਜਾਂਦਾ ਇਹ।
ਤੇ ਆ ਇਹਦਾ ਬਾਈ ਦੂਜਾ ਆਪਣਾ ਬਾਈ, ਆ ਵੀ ਇਹਦਾ ਇਹ ਉਹ ਦੂਆ ਪੀਟੀਓ ਰਿਵਰਸ ਆ ਨਾ?
ਇੱਥੇ ਇਹ ਗੇਅਰ ਵਾਲਾ ਗੇਅਰ ਆ ਉਹ।
ਨਹੀਂ ਇਹ ਦੂਆ ਬਾਈ ਫੋਰਵਰਡ ਰਿਵਰਸ ਵਾਲਾ ਪੀਟੀਓ ਦਾ।
ਉਹੀ ਯਾਰ, ਵਰਸਾ ਪੀਟੀਓ ਹੈ।
ਹਾਂ, ਪੀਟੀਓ ਦੇ ਮਤਲਬ ਚੱਕਰ ਪੁੱਠੇ ਸਿੱਧੇ ਆ। ਇਹਦਾ ਲੋ ਹਾਈ ਆ ਬਾਈ, ਉਧਰ ਇਹਦੇ ਗੇਅਰ 4 ਆ।
ਹਾਈ ਲੋ।
ਆਹ ਸ਼ਟਲ ਆ, ਇਹਨੂੰ ਬੈਕ ਨਹੀਂ ਹੈਗਾ ਇਹਨੂੰ ਬਾਈ, ਜਾਣੀ ਕਿ ਹੱਥ ਦੇ ਵਿੱਚ ਸ਼ਟਲ ਹੈ। ਬਾਕੀ ਮੀਟਰ, ਹਾਂ ਬਾਕੀ ਮੀਟਰ ਮੂਟਰ ਸਾਰੇ ਵਰਕਿੰਗ ਦੇ ਵਿੱਚ ਆ ਬਾਈ।
ਇਹਦਾ ਜਿਹੜਾ ਮਰਜ਼ੀ ਗੇਅਰ ਹੋਵੇ, ਇਹਦੇ ਵਿੱਚ ਬੈਕ ਹੋ ਜਾਣੇ ਨੇ।
ਸਟਿੱਕਰ ਥੋੜੇ ਜ਼ਰੂਰ ਫਿੱਕੇ ਹੋਏ ਹੋਏ ਆ ਕਿਉਂਕਿ ਬਾਈ ਤੁਹਾਨੂੰ ਪਤਾ ਵੀ ਨਾਲ ਦੇ ਆ ਸਟਿੱਕਰ। ਤੇ ਬਾਕੀ ਟਰੈਕਟਰ ਰੰਗ ਰੂਪ ਦਾ ਬਾਈ ਪੂਰਾ, ਜੇ ਟਰੈਕਟਰ ਕਿਤੇ ਧੋ ਹੋ ਗਿਆ ਤਾਂ ਰੰਗ ਰੂਪ ਥੱਲੇ ਤੇ ਬਹੁਤ ਨਿਕਲਣਾ ਟਰੈਕਟਰ ਦਾ।
ਆ ਥੋੜਾ ਨਿਬੜ ਲਵੇ ਮੰਡੀ ਜੀਰੀ ਜੂਰੀ ਦਾ, ਫਿਰ ਧੋਆ ਕੱਲ ਨੂੰ ਜਾਂ ਪਰਸੋਂ ਧੋਆ ਦੇਵਾਂਗੇ।
ਤੇ ਹਾਂ ਕਾਲੇ ਇੱਕ ਵਾਰ ਉਹਨੂੰ ਧਵਾ ਦਿਓ ਬਾਈ, ਮਿੱਟੀ ਬਹੁਤ ਪਈ ਹੋਈ ਟਰੈਕਟਰ ਤੇ। ਹਾਂ ਬਾਕੀ ਬਾਈ ਰਿਮਾਂ ਰੂਮਾਂ ਦਾ ਰੰਗ ਬਹੁਤ ਸੋਹਣਾ ਟਰੈਕਟਰ ਦਾ, ਠੀਕ ਹੈ ਜੀ। ਕਿਸੇ ਵੀ ਵੀਰ ਨੇ ਲੈਣਾ ਹੋਇਆ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਕਾਲੇ ਵੀਰੇ ਡਿਮਾਂਡ ਦੱਸ ਦੇ ਇਹਦੀ।
ਡਿਮਾਂਡ ਵੀਰੇ 4,20,000 ਰੁਪਏ। ਬਾਕੀ ਮੌਕੇ ਤੇ ਮਾਣ ਤਾਣ ਕਰ ਦੂੰਗੇ,
4,20,000। ਠੀਕ ਆ, ਮਾਨ ਤਾਨ ਖੁੱਲ੍ਹਾ ਕਰੂੰਗਾ ਨਾ?
ਕਰ ਦੂੰਗੇ, ਕਰ ਦੂੰਗੇ ਗੱਲ ਨਹੀਂ।
ਠੀਕ ਆ
ਡਿਮਾਂਡ 4,20,000 ਰੁਪਏ,
ਬਾਈ, 4,20,000 ਬਾਈ ਕਹਿੰਦਾ ਡਿਮਾਂਡ ਹੈ। ਬਾਕੀ ਬਾਈ ਕਹਿੰਦਾ ਜਿਹੜਾ ਵੀ ਆਊਗਾ ਮਾਣ ਤਾਣ ਵਧੀਆ ਕਰਾਂਗੇ।
ਉਹ ਮੌਕੇ ਤੇ ਮਾਣ ਤਾਣ ਕਰ ਦੂੰਗੇ।
ਕਾਲੇ ਵੀਰੇ ਆਇਆ ਪਹਿਲਾਂ ਆ ਕੇ ਆਪਣੀ ਟਰੈਕਟਰ ਦੀ ਤਸੱਲੀ ਕਰਨੀ ਜ਼ਰੂਰੀ ਹੈ ਹਨਾ।
ਬਸ ਬਸ ਬਸ,
ਕਈ ਬਾਈ ਵੀਰ ਮੈਨੂੰ ਫੋਨ ਤੇ ਕਰਦੇ ਨੇ ਬਾਈ ਲਾਸਟ ਪੁੱਛ ਲੈ ਕਿੰਨੇ ਦਾ ਦਿੰਨੇ ਆ ਵੀਰੇ, ਤੇ ਮੇਰੇ
ਇਹ ਪਹਿਲਾਂ ਚਲਾ ਕੇ ਦੇਖੇ ਅਗਲਾ, ਆਪਣੀ ਤਸੱਲੀ ਕਰੇ ਫੇਰ।
ਹਾਂ ਮੇਰਾ ਵੀਰ ਬਾਈ ਕੋਈ ਵੀ ਮੇਰਾ ਵੀਰ ਗੱਲ ਦਾ ਗੁੱਸਾ ਨਾ ਕਰਿਓ, ਲਾਸਟ ਆਪਾਂ ਰੇਟ ਬਾਈ ਫੋਨ ਤੇ ਦੱਸੇ ਨਹੀਂ ਸਕਦੇ। ਆਪਾਂ ਤੁਹਾਨੂੰ ਜਿੰਨਾ ਮਰਜ਼ੀ ਘੱਟ ਕਹਿ ਲਈਏ, ਅਸੀਂ ਵੀ ਵਿੱਚੇ ਆਉਂਦੇ ਆ, ਠੀਕ ਹੈ। ਫੇਰ ਬਾਈ ਸੌਦਾ ਕਰਨਾ ਔਖਾ ਹੋ ਜਾਂਦਾ ਜਦੋਂ ਕੋਈ ਬੰਦਾ ਆਇਆ, ਫੇਰ ਬੰਦੇ ਕਹਿੰਦੇ ਤੁਸੀਂ ਤਾਂ ਬਾਈ ਉਨੇ ਮੰਗੇ ਹੀ ਤੇ ਪੈਸੇ, ਠੀਕ ਹੈ ਜੀ। ਚੀਜ਼ ਦਾ ਬਾਈ ਸੌਦਾ ਆ ਕੇ ਮੌਕੇ ਤੇ ਦੇਖ ਕੇ ਹੁੰਦਾ। ਛਤਰੀ ਵੀ ਬਾਈ ਵਧੀਆ ਲੱਗੀ ਹੋਈ ਹੈ, ਉੱਚੇ ਆਪਣੀ ਬੜੇ ਟੌਪ ਮਾਡਲ ਵਾਲੀ ਛਤਰੀ ਲੱਗੀ ਹੋਈ ਆ, ਤੇ ਟਰੈਕਟਰ ਵੀ ਬਾਈ ਟੌਪ ਮਾਡਲ ਆ ਇਹ, ਠੀਕ ਹੈ ਜੀ। ਤੇ ਬਾਕੀ ਦੀ ਬਾਈ ਜਿੱਦਾਂ ਵੀ ਆਹ ਸਟਿੱਕਰ ਸੁੱਕਰ ਦੇ ਲਓ ਸਾਰੇ ਨਾਲ ਦੇ ਕੰਪਨੀ ਵਾਲੇ, ਲਾਈਟਾਂ ਲੂਟਾਂ ਸਾਰਾ ਕੁਝ ਨਾਲ ਦਾ ਹੀ ਆ। ਤੇ ਬਾਕੀ ਡਿਮਾਂਡ ਵੀ ਇਹਨਾਂ ਦੱਸੀ ਆ ਬਾਈ। ਜਿਹਨੇ ਵੀ ਟਰੈਕਟਰ ਦੇਖਣਾ ਤਾਂ ਰੋਪੜ ਜੌਂਡੀਅਰ ਵਾਲਿਆਂ ਕੋਲ, ਗਿੱਲ ਐਗਰੋ ਵਾਲਿਆਂ ਕੋਲ ਖੜਾ ਬਾਈ ਟਰੈਕਟਰ। ਸਾਡੇ ਬਿਲਕੁਲ ਗੁਆਂਢੀ ਆ, ਸਾਡੇ ਨਾਲੇ ਬਿਲਕੁਲ ਗੁਆਂਢੀ ਸੋਨਾਲੀਕਾ ਵਾਲੇ, ਸੋਨਾਲੀਕਾ ਦੇ ਨਾਲੇ ਕਬੂਟਾ ਵਾਲੇ, ਕਬੂਟਾ ਵਾਲੇ ਦੇ ਨਾਲੇ ਸਵਰਾਜ ਵਾਲੇ।
ਸਾਰੀਆਂ ਏਜੰਸੀਆਂ
ਕਾਲੇ ਪੂਰੀਆਂ ਰੌਣਕਾਂ ਲੱਗ ਗਈਆਂ ਬਾਈ ਆਪਣੇ, ਹੈਂ ਕਾਲੇ ਵੀਰੇ।
ਪੂਰੀਆਂ ਜੀ ਪੂਰੀਆਂ, ਸਾਰੀਆਂ ਏਜੰਸੀਆਂ
ਇਸ ਵਾਰ ਇੱਕ ਗੱਲ ਹੋਰ ਨਵੀਂ ਨੋਟ ਕਰੀ ਹੈ, ਪੁਰਾਣਾ ਟਰੈਕਟਰ ਘੱਟ ਵਿਕਿਆ, ਨਵਾਂ ਟਰੈਕਟਰ ਵੱਧ ਵਿਕਿਆ।
ਵੀਰੇ। ਅਸਲ 'ਚ ਨਾ ਜੀਰੀਆਂ ਨਾ ਚੱਕ ਹੋਣ ਕਰਕੇ ਹੋਇਆ ਇਹ।
ਕਾਲੇ ਵੀਰੇ ਹੋਰ ਹੈ, ਪੁਰਾਣੇ ਤੇ ਟਰੈਕਟਰ ਦੇ ਲੋਨ ਵੀ ਬਹੁਤ ਮਹਿੰਗਾ ਹੁੰਦਾ, ਹਾਂ ਕਿਉਂਕਿ ਹਰੇਕ ਜ਼ਿਮੀਂਦਾਰ ਕੋਲ ਬਾਈ ਅੱਜ ਕੱਲ੍ਹ ਪੈਸੇ ਹੈ ਨਹੀਂ ਲਾਉਣ ਨੂੰ 4-5 ਲੱਖ ਰੁਪਈਆ, ਲੱਖ ਰੁਪਈਆ, ਹਾਂ ਲੱਖ ਰੁਪਈਆ
ਲੋਨ ਬਾਈ 14%, 13% ਹੈ। ਥੋੜਾ ਜਿਹਾ ਇਹਦੇ ਕਰਕੇ ਵੀ ਲੇਟ ਹੋ ਗਿਆ ਨਾ, ਜਿਹੜਾ ਵਪਾਰੀ ਆਉਂਦਾ ਤਾਂ ਅਗਲਾ ਮੰਡੀਆਂ 'ਚ ਬੈਠੇ ਰਹੇ।
ਵੀਰੇ ਨਵੇਂ ਤੇ ਆਏ ਆ 50,000 ਦੇ ਕੇ। ਹੁਣ ਸਵਰਾਜ ਵਾਲੇ ਸੋਨਾਲੀਕਾ ਵਾਲੇ ਦਾ ਵੀਰੇ 0% ਤੇ ਉਹ ਮਤਲਬ ਕੀ ਕਰੀ ਜਾਂਦੇ ਆ, ਕਹਿੰਦੇ ਆਧਾਰ ਕਾਰਡ ਦੋ ਲੋਨ ਕਰ, ਇਹ ਚੀਜ਼ ਕਰਕੇ ਬਾਈ
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਇਹਦੀ ਘੱਟੋ ਘੱਟ ਜ਼ਿਆਦਾ ਨਹੀਂ ਤਾਂ 2 ਲੱਖ ਰੁਪਇਆ ਪੇਮੈਂਟ, ਡਾਊਨ ਪੇਮੈਂਟ ਦੇਣੀ ਪੈਣੀ ਹੈ, ਤਾਂ ਲੋਨ ਹੋਣਾ ਇਹਦਾ 1.5-2 ਲੱਖ ਰੁਪਇਆ।
ਇਹਦਾ।
ਹਾਂ, ਇਹਦੇ ਲੋਨ ਵੀ ਪੂਰਾ ਇੰਨਾ ਹੁੰਦਾ, ਉਹਦੇ ਹੋ ਜਾਂਦਾ 80-90%, ਉਹਦੇ 80% ਲੋਨ ਹੋ ਜਾਂਦਾ, 80-90%।
ਠੀਕ ਆ, ਆਪਣੇ ਜੌਂਡੀਅਰ ਤੇ 80%, ਠੀਕ ਆ। ਤੇ ਬਾਕੀ ਬਾਈ ਜੌਂਡੀਅਰ ਦਾ ਵੀ ਕਿਸੇ ਨੇ ਲੈਣਾ ਹੈ ਟਰੈਕਟਰ 50 50 ਡੀ 52 ਕੋਈ ਵੀ ਮਾਡਲ ਲੈਣਾ ਤਾਂ ਉਹ ਵੀ ਇਹਨਾਂ ਕੋਲ ਸਾਰੇ ਮਾਡਲ ਬਾਈ ਖੜੇ ਹੁੰਦੇ ਆ, 24 ਘੰਟੇ ਅਵੇਲੇਬਲ ਹੈ, ਠੀਕ ਹੈ ਜੀ। ਬਾਕੀ ਰੇਟ ਦੀ ਟੈਨਸ਼ਨ ਨਾ ਕਰਿਓ ਬਾਈ, ਆਪਣੇ ਬਹੁਤ ਖਾਸ ਨੇ ਬੰਦੇ, ਤੁਹਾਨੂੰ ਵਧੀਆ ਰੇਟ 'ਚ ਟਰੈਕਟਰ ਦਵਾਵਾਂਗੇ ਇਹਨਾਂ ਕੋਲੋਂ। ਕਿਸੇ ਨੇ ਵੀ ਲੈਣਾ ਹੋਇਆ ਤਾਂ ਆਪਣੇ ਨਾਲ ਕਰ ਲਿਓ ਕੰਟੈਕਟ, 'ਚ ਇਹਨਾਂ ਨਾਲ ਕਰ ਲਿਓ, ਇੱਕੋ ਗੱਲ ਹੈ। ਤੇ ਫਿਲਹਾਲ ਇਹਨਾਂ ਦਾ ਜਿਹੜੇ ਜ਼ਿਆਦਾਤਰ ਮਾਡਲ ਵਿਕ ਰਹੇ ਆ ਬਾਈ 5210 ਅਤੇ 50 50 ਡੀ ਦੋਨੇ ਮਾਡਲ ਤੁਹਾਨੂੰ ਏਜੰਸੀਆਂ ਵਿੱਚ ਇਹੀ ਟਰੈਕਟਰ ਖੜੇ ਦੇਖਣਗੇ। ਬਾਕੀ ਟਰੈਕਟਰ ਇਹ ਆਰਡਰ ਤੇ ਮੰਗਾ ਕੇ ਦੇਣਗੇ ਤੁਹਾਨੂੰ CRD, ਤੁਸੀਂ ਅਗਲਾ ਲੈਣਾ ਕੋਈ 5310 5405, ਬਾਕੀ ਟਰੈਕਟਰ ਇਹਨਾਂ ਦੇ ਆਰਡਰ ਤੇ ਹੀ ਆਉਂਦੇ ਆ ਬਾਈ, ਠੀਕ ਹੈ ਜੀ। ਤੇ ਇਹਨਾਂ ਦੇ ਕਾਲੇ ਵੀਰੇ ਆਪਣਾ ਇਹਨਾਂ ਦੇ ਕਿੰਨੇ ਰੇਟ ਕਹਿੰਦੇ ਆਪਾਂ ਮਾੜਾ ਜਿਹਾ 5210 ਤੇ ਇਹਦਾ 50 50 ਡੀ ਦਾ
ਇਹ 50-50 ਡੀ ਹੈ ਜਿਹੜਾ ਇਹ ਹੈ, ਇਹ 8,70,000 ਰੁਪਏ ਵੀਰੇ।
ਮੰਗਦੇ ਆ ਆਪਣਾ 52
ਹਾਂ, ਤੇ 52 10 ਦਾ ਹੈਗਾ 9,70,000।
970 ਬਾਈ। ਇਹ ਬਾਈ ਨੇ ਤੁਹਾਨੂੰ ਡਿਮਾਂਡ ਦੱਸੀ ਹੈ। ਕਾਲੇ ਐਂ ਵੀਰੇ ਵਿੱਚ ਇਹਨਾਂ ਦੇ ਟਰੈਕਟਰ ਵੀ ਕੱਟਣਾ ਹੁੰਦਾ, ਠੀਕ ਨਹੀਂ?
ਉਹ ਵੀਰੇ ਕੰਡੀਸ਼ਨ ਦੇਖ ਕੇ ਟਰੈਕਟਰ ਦੀ, ਕਈ ਵਾਰੀ 1.5 ਲੱਖ ਦਾ ਟਰੈਕਟਰ ਹੁੰਦਾ, ਅਗਲਾ 2 ਲੱਖ ਮੰਗੀ ਜਾਂਦਾ, ਉਹ ਕੋਲ ਆ ਕੇ ਦੇਖ ਕੇ।
ਹਾਂ ਹਾਂ ਬਿਲਕੁਲ ਸਹੀ ਗੱਲ ਆ ਬਾਈ। ਪੁਰਾਣਾ ਟਰੈਕਟਰ ਤੁਹਾਡਾ ਬਾਈ ਮਾਰਕੀਟ ਰੇਟ ਦੇ, ਜੇ ਤੁਸੀਂ ਨਵਾਂ ਟਰੈਕਟਰ ਪੂਰਾ ਰੇਟ ਦੇ ਵਿੱਚ ਲੈਣਾ ਤਾਂ ਪੁਰਾਣਾ ਟਰੈਕਟਰ ਮਾਰਕੀਟ ਰੇਟ ਦੇ ਵਿੱਚ ਹੀ ਕੱਟ ਹੋਊਗਾ ਬਾਈ। ਇਹ ਗੱਲ ਅਸੀਂ ਆਪਾਂ ਅੱਗੇ ਵੀ ਵੀਡੀਓ ਦੱਸਦੇ ਹਾਂ, ਕੋਈ ਵੀਰ ਗੁੱਸਾ ਵੀ ਨਾ ਕਰਿਓ ਗੱਲ ਦਾ, ਆਪਾਂ ਤਾਂ ਜੋ ਗੱਲ ਹੈਗੇ ਆ ਬਾਈ ਸਾਫ਼ ਕਰਦੇ ਹਾਂ। ਅਤੇ ਆਪਾਂ ਵੀ ਜ਼ਿਮੀਂਦਾਰ ਹਾਂ, ਆਪਾਂ ਤਾਂ ਜਿਹੜੀ ਬੰਦੇ ਨੂੰ ਪਹਿਲਾਂ ਕਹਿ ਦਈਦਾ ਸੌਦਾ ਕਰਨ ਤੋਂ ਪਹਿਲਾਂ ਬਾਈ, ਜੇ ਤੁਸੀਂ ਟਰੈਕਟਰ ਪੂਰਾ ਰੇਟ ਰੂਟ ਲੈਣਾ ਤਾਂ ਤੁਹਾਡਾ ਟਰੈਕਟਰ ਮਾਰਕੀਟ ਰੇਟ ਦੇ ਵਿੱਚ ਹੀ ਕੱਟ ਹੋਣਾ, ਜੋ ਰੇਟ ਆ ਮਾਰਕੀਟ ਵਿਕਣ ਦਾ। ਜੇ ਤੁਸੀਂ ਆਪਣਾ ਟਰੈਕਟਰ 50,000 ਮਹਿੰਗਾ ਕਰਾਉਣਾ ਤਾਂ ਨਵੇਂ ਦਾ ਵੀ ਬਾਈ ਫਿਰ ਕੰਮ ਉੱਧਰ ਨੂੰ ਹੀ ਚਲੇ ਜਾਂਦਾ ਜਿੱਧਰ ਨੂੰ ਮਤਲਬ ਕਿ ਜੋ ਰੇਟ ਆ ਟਰੈਕਟਰ ਦਾ ਨਵਾਂ, ਉਹਨੇ ਆਪਣੇ ਰੇਟ ਵਿੱਚ ਵਿਕਣਾ, ਠੀਕ ਨਹੀਂ ਜੀ। ਬਾਕੀ ਚਲੋ ਹਰੇਕ ਵੀਰ ਦੀ ਆਪਣੀ ਆਪਣੀ ਸੋਚਣੀ ਆ, ਹਰੇਕ ਗਾਹਕ ਦਾ ਅਲੱਗ-ਅਲੱਗ ਦਿਮਾਗ, ਹਰੇਕ ਤਰ੍ਹਾਂ ਦਾ, ਮਤਲਬ ਕਿ ਆਪਣੇ ਕੋਲ ਹਰੇਕ ਤਰ੍ਹਾਂ ਦਾ ਗਾਹਕ ਆਉਂਦਾ ਬਾਈ। ਆਪਣਾ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਕਈ ਵਾਰ ਗਾਹਕ 5 ਲੱਖ ਵਾਲੇ ਟਰੈਕਟਰ ਦਾ ਆ ਕੇ ਬਾਈ 3 ਲੱਖ ਵੀ ਕਹਿ ਦਿੰਦਾ, ਆਪਾਂ ਨੂੰ ਕਦੇ ਕਿਸੇ ਨਾਲ ਗੁੱਸਾ ਗਿਲਾ ਨਹੀਂ ਕਰਿਆ ਇਹ ਗੱਲ ਦਾ। ਬਾਕੀ ਟਰੈਕਟਰ ਏਜੰਸੀਆਂ ਸਾਰੀਆਂ ਬਾਈ, ਕਿਸੇ ਨੇ ਵੀ ਕੋਈ ਸਾਡੇ ਰੋਪੜ ਏਰੀਏ 'ਚ ਟਰੈਕਟਰ ਲੈਣਾ ਤਾਂ ਸਾਡੀ ਮਾਰਕੀਟ ਰੋਪੜ ਦੀ ਆਹ ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ 'ਤੇ। ਅਤੇ ਬਾਕੀ ਹੋਰ ਵੀ ਪੁਰਾਣੇ ਟਰੈਕਟਰ ਖੜ੍ਹੇ ਹੁੰਦੇ ਨੇ ਬਾਈ ਆਪਣੇ ਕੋਲ, ਅਤੇ ਕਿਸੇ ਨੇ ਵੀ ਹੋਰ ਟਰੈਕਟਰ ਲੈਣਾ ਹੁੰਦਾ ਤਾਂ ਆ ਕੇ ਦੇਖ ਸਕਦਾ ਜੀ, ਠੀਕ ਹੈ ਜੀ। ਅਤੇ ਮੈਂ ਕੱਲ੍ਹ ਵੀ ਇੱਕ ਫਾਰਮ ਟਰੈਕ 45 ਦਿਖਾਇਆ ਸੀ ਬਾਈ, ਕਈ ਵੀਰਾਂ ਨੇ ਦੇਖਿਆ ਉਹਨਾਂ ਕੋਲ 6500 ਖੜ੍ਹਾ ਜੀ, ਹੌਲੈਂਡ ਪੂਰਾ ਸ਼ੌਕੀਨ ਟਰੈਕਟਰ ਹੈ, ਟਾਇਰ ਟੂਰ ਨਵੇਂ ਆ ਜਮਾਂ ਹੀ, ਕਰੋ ਕੰਡੀਸ਼ਨ ਚੈੱਕ, ਆਲ ਓਰੀਜਨਲ ਟਰੈਕਟਰ ਹੈ, ਰੋਪੜ ਦਾ ਨੰਬਰ ਹੈ, 12 ਮਾਡਲ 3 ਸਪੀਡ 45 ਦਿਖਾਇਆ ਸੀ ਕੱਲ੍ਹ ਬਾਈ। ਇੱਕ ਦੋ ਵੀਰਾਂ ਦੇ ਫੋਨ ਆਏ ਸੀ ਟਰੈਕਟਰ ਵੀਰਾਂ ਨੂੰ ਆਉਣਾ ਦੇਖਣ। ਅਤੇ ਟਾਇਰ ਬਾਈ ਵਧੀਆ 60 65 ਪੈਸੇ, 99 ਮਾਡਲ ਆ ਬਾਈ ਇਹ, ਫੋਰਡ ਦੀ ਸ਼ੋਅ ਵਾਲਾ। ਕੱਲ੍ਹ ਵੀ ਦੱਸਿਆ ਸੀ, ਇੱਕ ਤਰ੍ਹਾਂ ਦਾ ਫੋਰਡ ਹੀ ਆ, ਇਹ 'ਚ ਕੋਈ ਫਰਕ ਨਹੀਂ ਹੈਗਾ। ਇਹਦੀ ਸਿਰਫ 1.5 ਲੱਖ ਰੁਪਏ ਡਿਮਾਂਡ ਹੈ ਬਾਈ, ਬਾਕੀ ਜੋ ਮਾਣ ਤਾਣ ਬਾਈ ਵਧੀਆ ਕਰਾ ਦਾਂਗੇ ਕਿਸੇ ਵੀਰ ਨੇ ਲੈਣਾ ਹੋਇਆ। ਪਿੱਛੋਂ ਵੀ ਚੈੱਕ ਕਰ ਲਓ ਬਾਈ, ਹੁੱਕ ਹੱਕ ਐਨ ਵਧੀਆ ਹੈਵੀ ਲੱਗੀ ਹੋਈ ਹੈ। ਇਹ ਵੀ ਟਰੈਕਟਰ ਬਾਈ ਲਿਬੜਿਆ ਵਾ ਖੜਾ ਹੈ, ਅਤੇ ਇਹ ਵੀ ਸਾਡੇ Johandeere ਵਾਲੇ ਵੀਰਾਂ ਕੋਲੇ ਹੈ ਜੀ, ਠੀਕ ਹੈ। ਇਹਦੀ ਡੇਢ ਡਿਮਾਂਡ ਕਰਦੇ ਆ। ਬੰਪਰ ਵੀ ਬਾਈ ਦੂਆ ਲੱਗਿਆ ਹੋਇਆ ਟਰੈਕਟਰ ਨੂੰ, ਓਰੀਜਨਲ ਰੰਗ ਹੈ ਬਾਈ, ਚਲਾਈ ਚਲੂਈ ਦਾ ਟਰੈਕਟਰ ਬਹੁਤ ਸਾਫ਼ ਹੈ। ਕਿਸੇ ਨੇ ਲੈਣਾ ਹੋਇਆ ਤਾਂ ਦੇਖ ਲਿਓ। ਬਾਕੀ ਅੱਜ ਦੇ ਵਲੋਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਚੈਨਲ Jaggumahal ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਜੀ।